ਹੈਲੋ, Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਇੱਕ ਹੋਰ ਗੀਤ ਲੈ ਕੇ ਮੈਂ ਹਾਜ਼ਰ ਹੋਈ ਹਾਂ। ਬੜਾ ਪੁਰਾਣਾ ਹੈ, ਬਹੁਤ ਵਾਰੀ ਸੁਣਿਆ ਹੋਵੇਗਾ। ਸੁਣੋ। ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ, ਵੇ ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਕਿਉਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਵੇ ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਕਦੀ ਉਡਾਵਾਂ ਤਿੱਤਰ ਉਟੇ ਬਟੇਰੇ ਤੇ ਕਦੀ ਉਡਾਵਾਂ ਕਾਂ, ਜਿੰਦ ਮਲੀਕ ਜਿਹੀ ਏ ਮੇਰੀ, ਵੇ ਮੈਂ ਕਿੱਧਰ ਕਿੱਧਰ ਜਾਂ। ਵੇ ਮੈਂ ਮਾਰ ਕੇ ਛਾਲਾਂ ਜਾਵਾਂ ਕਿ ਮੇਰੀ ਝਾਂਜਰ ਲਹਿੰਦੀ, ਮੈਂ ਮਾਰ ਕੇ ਛਾਲਾਂ ਜਾਵਾਂ ਵੇ ਮੇਰੀ ਝਾਂਜਰ ਲਹਿੰਦੀ। ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ, ਵੇ ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਝਾਂਜਰ ਤੇ ਕੁਛ ਹੈ ਨਹੀਂ ਬੱਲੀਏ, ਤੂੰ ਪਾ ਲੈ ਕੇ ਪਿਆਰ ਦਾ ਗਹਿਣਾ। ਮੈਂ ਦਿਲ ਤੈਨੂੰ ਦੇਣਾ ਵਾਂ, ਤੂੰ ਕਿਉਂ ਨਹੀਂ ਲੈਂਦੀ? ਮੈਂ ਦਿਲ ਤੈਨੂੰ ਦੇਣਾ ਵਾਂ, ਤੂੰ ਕਿਉਂ ਨਹੀਂ ਲੈਂਦੀ? ਮੇਰੀ ਕਣਕ ਦੀ ਰਾਖੀ ਕੁੜੀਏ ਤੂੰ ਕਿਉਂ ਨਾ ਬਹਿੰਦੀ? ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ, ਵੇ ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਦਿਲ ਜੇ ਤੇਰਾ ਲੈ ਲਿਆ ਮੈਂ, ਤੂੰ ਕਹੇਂਗਾ ਖੂਹ ਤੇ ਬਹਿ ਜਾ। ਨਾਲ ਕਹੇ ਬਲਦਾਂ ਨੂੰ ਹੱਕ ਦੇ, ਨਾਲੇ ਖੇਤਾਂ ਨੂੰ ਪਾਣੀ ਦੇ ਜਾ। ਵੇ ਮੈਂ ਮਾਰ ਕੇ ਛਾਲਾਂ ਜਾਵਾਂ ਕਿ ਮੇਰੀ ਮਹਿੰਦੀ ਲਹਿੰਦੀ, ਮੈਂ ਮਾਰ ਕੇ ਛਾਲਾਂ ਜਾਵਾਂ ਕਿ ਮੇਰੀ ਮਹਿੰਦੀ ਲਹਿੰਦੀ। ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ, ਵੇ ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਕਿਉਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਕਿਉਂ ਨਾ ਬਹਿੰਦੀ, ਮੈਂ ਨਾ ਬਹਿੰਦੀ। ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ।
ਮਹਿੰਦੀ ਦਾ ਕੀ ਲਾਉਣਾ ਕੁੜੀਏ, ਤੂੰ ਪਾ ਲੈ ਪਾ ਲੈ ਪਿਆਰ ਦਾ ਗਹਿਣਾ। ਤੂੰ ਆਖੇ ਤਾਂ ਵੱਢ ਕੇ ਕਣਕਾਂ ਗੱਡ ਦਿਆਂਗਾ ਮਹਿੰਦੀ। ਤੂੰ ਆਖੇਂਗਾ ਤੂੰ ਆਖੇ ਤਾਂ ਕੱਢ ਗੱਡ ਤੂੰ ਆਖੇ ਤਾਂ ਵੱਢ ਕੇ ਕਣਕਾਂ ਗੱਡ ਦਿਆਂਗਾ ਮਹਿੰਦੀ। ਤੂੰ ਆਖੇ ਤਾਂ ਵੱਢ ਕੇ ਕਣਕਾਂ ਨੀ ਗੱਡ ਦਿਆਂਗਾ ਮਹਿੰਦੀ। ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਕਿਉਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੇਰੀ ਕਣਕ ਦੀ ਰਾਖੀ ਕੁੜੀਏ ਤੂੰ ਕਿਉਂ ਨਾ ਬਹਿੰਦੀ? ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਦੋਸਤੋ, ਪਸੰਦ ਆਇਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਜਿਉਂਦੇ ਵਸਦੇ ਰਹੋ, ਫਿਰ ਮਿਲਾਂਗੇ ਇੱਕ ਹੋਰ ਗੀਤ ਦੇ ਨਾਲ।